ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਦੀ ਜੋ ਆਪਾਂ ਰੈਸਪੀ ਬਣਾਉਣ ਜਾ ਰਹੇ ਹਾਂ, ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਆ। ਚਲੋ ਆਪਾਂ ਰੈਸਪੀ ਨੂੰ ਬਣਾਉਣ ਦੇ ਲਈ ਕਿਹੜੇ-ਕਿਹੜੇ ਇੰਗਰੀਡੀਅੰਟਸ ਲਏ ਨੇ, ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਪਾਂ ਇੱਕ ਬਾਟੀ ਆ ਜਿਹੜੀ ਚੌਲਾਂ ਦੀ ਲਈ ਆ, ਇਹ ਮੇਰੇ ਕੋਲ ਉਬਲੇ ਹੋਏ ਚੌਲ ਪਹਿਲਾਂ ਪਏ ਸੀਗੇ। ਤੇ ਨਾਲ ਹੀ ਆਪਾਂ ਨੇ ਇੱਕ ਪਿਆਜ਼ ਲਿਆ ਤੇ ਦੋ ਹਰੀਆਂ ਮਿਰਚਾਂ ਲਈਆਂ ਨੇ, ਇੱਕ ਆਪਾਂ ਛੋਟੇ ਸਾਈਜ਼ ਦੀ ਸ਼ਿਮਲਾ ਮਿਰਚ ਲੈ ਲਈ ਸੀ ਤੇ ਪੰਦਰਾਂ ਵੀਹ ਫਲੀਆਂ ਸੀਗੀਆਂ ਜਿਹੜੀਆਂ ਆਪਾਂ ਹਰੇ ਮਟਰਾਂ ਦੀਆਂ ਕੱਢ ਲਈਆਂ ਨੇ ਤੇ ਅੱਧੀ ਕੁ ਆਪਾਂ ਨੇ ਗਾਜਰ ਲੈ ਲਈ ਆ ਤੇ ਆਪਾਂ ਨੇ ਧਨੀਏ ਦੀਆਂ ਡੰਡੀਆਂ ਲਈਆਂ ਨੇ ਤੇ ਨਾਲ ਹੀ ਆਪਾਂ ਨੇ ਧਨੀਆ ਜਿਹੜਾ ਧਨੀਏ ਦੀਆਂ ਪੱਤੀਆਂ ਕੱਟ ਕੇ ਰੱਖੀਆਂ ਹੋਈਆਂ ਨੇ। ਤੇ ਹੁਣ ਆਪਾਂ ਤੜਕੇ ਦੇ ਲਈ ਤਿਆਰੀ ਕਰਾਂਗੇ। ਆਪਾਂ ਤੜਕਾ ਲਾਉਣ ਦੇ ਲਈ ਇੱਕ ਕੜਛੀ ਆ ਜਿਹੜੀ ਛੋਟੀ ਰਿਫਾਈਨਡ ਆਇਲ ਦੀ ਲਈ ਆ, ਤੁਸੀਂ ਦੇਸੀ ਘੀ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਨੇ ਇਹਦੇ ਵਿੱਚ ਅੱਧਾ ਕੁ ਚਮਚਾ ਜਿਹੜਾ ਜੀਰੇ ਦਾ ਪਾ ਲਿਆ ਤੇ ਦੋ ਜਿਹੜੀਆਂ ਹਰੀਆਂ ਮਿਰਚਾਂ ਕੱਟ ਕੇ ਰੱਖੀਆਂ ਹੋਈਆਂ ਸੀਗੀਆਂ ਉਹ ਪਾਈਆਂ ਨੇ ਤੇ ਨਾਲ ਹੀ ਆਪਾਂ ਨੇ ਪਿਆਜ਼ ਪਾ ਦੇਣਾ। ਪਿਆਜ਼ ਨੂੰ ਆਪਾਂ ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ। ਆਪਾਂ ਨੇ ਜ਼ਿਆਦਾ ਇਹਨੂੰ ਕੱਚਾ ਵੀ ਨਹੀਂ ਰੱਖਣਾ ਤੇ ਜ਼ਿਆਦਾ ਇਹਨੂੰ ਰਾੜਨਾ ਵੀ ਨਹੀਂ ਹੈਗਾ। ਆਪਾਂ ਨੇ ਹਲਕਾ ਹਲਕਾ ਜਿਹਾ ਕਰੰਚ ਇਹਦੇ ਵਿੱਚ ਬਣਿਆ ਰਹੇ ਉਦੋਂ ਤੱਕ ਆਪਾਂ ਨੇ ਇਹਨੂੰ ਫਰਾਈ ਕਰਨਾ ਹੈ। ਇਹ ਜਿਹੜੀ ਰੈਸਪੀ ਆ ਇਹ ਬਹੁਤ ਹੀ ਛੇਤੀ ਬਣ ਕੇ ਤਿਆਰ ਹੁੰਦੀ ਹੈ ਤੇ ਬੱਚਿਆਂ ਨੂੰ ਤਾਂ ਬਹੁਤ ਹੀ ਪਸੰਦ ਆਉਣ ਵਾਲੀ ਹੈ ਇਹ ਰੈਸਪੀ। ਜੇਕਰ ਤੁਹਾਡੇ ਕੋਲ ਘਰ ਦੇ ਵਿੱਚ ਬਚੇ ਹੋਏ ਚੌਲ ਹੋਣ ਤਾਂ ਤੁਸੀਂ ਇਸ ਤਰ੍ਹਾਂ ਫਰਾਈਡ ਰਾਈਸ ਨੇ ਜਿਹੜੇ ਉਹ ਜ਼ਰੂਰ ਬਣਾ ਕੇ ਬੱਚਿਆਂ ਨੂੰ ਖਵਾਇਓ। ਤੇ ਹੁਣ ਆਪਾਂ ਨੇ ਇਹਦੇ ਵਿੱਚ ਇੱਕ ਜਿਹੜੀ ਸ਼ਿਮਲਾ ਮਿਰਚ ਛੋਟੇ ਸਾਈਜ਼ ਦੀ ਕੱਟ ਕੇ ਰੱਖੀ ਹੋਈ ਸੀਗੀ ਬਰੀਕ ਬਰੀਕ, ਉਹ ਪਾ ਲੈਣੀ ਆ ਤੇ ਗੈਸ ਦੀ ਫਲੇਮ ਨੂੰ ਆਪਾਂ ਘੱਟ ਕਰ ਲਵਾਂਗੇ। ਤੇ ਨਾਲ ਹੀ ਆਪਾਂ ਹਰੇ ਮਟਰ ਨੇ ਜਿਹੜੇ ਬਿਲਕੁਲ ਕੱਚੇ ਕੱਚੇ ਸੀਗੇ ਤੇ ਇਹਨਾਂ ਦਾ ਦਾਣਾ ਵੀ ਬਹੁਤ ਛੋਟੇ ਸਾਈਜ਼ ਦਾ ਸੀਗਾ। ਤੇ ਹੁਣ ਆਪਾਂ ਇਹਨਾਂ ਨੂੰ ਵੀ ਦੋ ਤੋਂ ਤਿੰਨ ਕੁ ਮਿੰਟ ਤੱਕ ਇੱਦਾਂ ਹੀ ਹਿਲਾਵਾਂਗੇ ਤਾਂ ਕਿ ਜਿਹੜੇ ਆਪਣੇ ਮਟਰ ਨੇ ਇਹ ਸੋਫਟ ਹੋ ਜਾਣ। ਤੇ ਆਪਾਂ ਨਾਲ ਹੀ ਗਾਜਰ ਆ ਜਿਹੜੀ ਉਹ ਵੀ ਪਾ ਲੈਣੀ ਆ। ਸਬਜ਼ੀਆਂ ਨੇ ਜਿਹੜੀਆਂ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕੋਈ ਵੀ ਲੈ ਸਕਦੇ ਹੋ ਜਾਂ ਘਰ ਦੇ ਵਿੱਚ ਜੋ ਜੋ ਵੀ ਤੁਹਾਡੇ ਕੋਲ ਅਵੇਲੇਬਲ ਹੋਵੇ ਉਹ ਤੁਸੀਂ ਲੈ ਸਕਦੇ ਹੋ। ਤੇ ਇਹ ਜਿਹੜੀ ਰੈਸਪੀ ਆ ਇਹ ਬਿਲਕੁਲ ਨਿਊਡਲ ਦੀ ਟੇਸਟ ਦਿੰਦੀ ਆ, ਜਿੱਦਾਂ ਕਿ ਬੱਚੇ ਬਾਜ਼ਾਰ ਵਿੱਚ ਜਾ ਕੇ ਨਿਊਡਲਸ ਖਾਣਾ ਪਸੰਦ ਕਰਦੇ ਨੇ। ਜੇਕਰ ਤੁਸੀਂ ਉਹਨਾਂ ਨੂੰ ਹੈਲਦੀ ਖਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹਨਾਂ ਨੂੰ ਇੱਦਾਂ ਇਹ ਫਰਾਈਡ ਰਾਈਸ ਨੇ ਜਿਹੜੇ ਬਣਾ ਕੇ ਖਵਾ ਸਕਦੇ ਹੋ। ਤੇ ਹੁਣ ਆਪਾਂ ਨੇ ਜਿਹੜੀ ਧਨੀਏ ਦੀਆਂ ਡੰਡੀਆਂ ਕੱਟ ਕੇ ਰੱਖੀਆਂ ਹੋਈਆਂ ਸੀਗੀਆਂ ਉਹ ਵੀ ਪਾ ਲਈਆਂ ਨੇ। ਤੇ ਜੇ ਕਿ ਬੱਚੇ ਨੇ ਜਿਹੜੇ ਸਬਜ਼ੀਆਂ ਖਾਣੀਆਂ ਬਿਲਕੁਲ ਪਸੰਦ ਨਹੀਂ ਕਰਦੇ ਹੈਗੇ, ਉਹਨਾਂ ਨੂੰ ਵੀ ਤੁਸੀਂ ਇਸ ਤਰ੍ਹਾਂ ਜਿਹੜੀਆਂ ਨੇ ਹਲਕਾ ਹਲਕਾ ਚੌਪ ਕਰਕੇ ਸਬਜ਼ੀਆਂ ਨੂੰ ਵਿੱਚ ਪਾ ਕੇ ਦੇ ਸਕਦੇ ਹੋ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ ਇਸ ਰੈਸਪੀ ਨੂੰ। ਤੇ ਹੁਣ ਆਪਾਂ ਨੇ ਇਹਦੇ ਵਿੱਚ ਇੱਕ ਚਮਚ ਆ ਜਿਹੜਾ ਸੇਂਧੇ ਨਮਕ ਦਾ ਲਿਆ ਏ। ਜੇਕਰ ਤੁਸੀਂ ਚਿੱਟਾ ਨਮਕ ਇਸਤੇਮਾਲ ਕਰਦੇ ਹੋ ਆ ਤੁਸੀਂ ਅੱਧਾ ਕੁ ਚਮਚਾ ਵੀ ਪਾ ਸਕਦੇ ਹੋ। ਇਹ ਜਿਹੜਾ ਨਮਕ ਹੈ ਇਹ ਤੇਜ਼ ਘੱਟ ਹੁੰਦਾ, ਇਸ ਕਰਕੇ ਆਪਾਂ ਨੇ ਇੱਕ ਚਮਚਾ ਪਾ ਲਿਆ ਏ। ਤੇ ਨਮਕ ਪਾਉਣ ਦੇ ਨਾਲ ਕੀ ਹੈ ਕਿ ਸਬਜ਼ੀਆਂ ਨੇ ਜਿਹੜੀਆਂ ਆਪਣਾ ਪਾਣੀ ਛੱਡ ਦੇਣਗੀਆਂ ਤੇ ਜਲਦੀ ਪੱਕ ਜਾਣਗੀਆਂ।
ਤੇ ਆਪਾਂ ਨੇ ਹੁਣ ਇਹਨਾਂ ਨੂੰ ਢੱਕ ਕੇ ਇੱਕ ਤੋਂ ਡੇਢ ਕੁ ਮਿੰਟ ਦੇ ਲਈ ਰੱਖ ਦਿੱਤਾ ਸੀਗਾ ਸਲੋ ਫਲੇਮ ਦੇ ਉੱਤੇ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਵਾਰ ਫਿਰ ਤੋਂ ਹਿਲਾ ਲਵਾਂਗੇ। ਤੇ ਸਬਜ਼ੀਆਂ ਦੇ ਜਿਹੜੇ ਕਲਰ ਨੇ ਦੇਖੋ ਬਹੁਤ ਵਧੀਆ ਆਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਚਿੱਲੀ ਸੌਸ ਦਾ ਪਾ ਲਾਂਗੇ। ਜੇਕਰ ਤੁਹਾਡੇ ਕੋਲ ਚਿੱਲੀ ਸੌਸ ਹੋਵੇ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤੁਸੀਂ ਲਾਲ ਮਿਰਚ ਜਿਹੜੀ ਆਪਣੀ ਬੇਸਿਕ ਮਸਾਲਿਆਂ ਦੇ ਵਿੱਚ ਹੁੰਦੀ ਆ ਉਹ ਵੀ ਪਾ ਸਕਦੇ ਹੋ, ਚਿੱਲੀ ਫਲੈਕਸ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਨੇ ਚੌਲ ਸੀਗੇ ਜਿਹੜੇ ਆਪਣੇ ਕੋਲ ਬਚੇ ਹੋਏ, ਆਪਾਂ ਨੇ ਉਹ ਐਡ ਕਰ ਦੇਣੇ ਨੇ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ। ਇੱਕ ਦੋ ਮਿੰਟ ਆਪਾਂ ਇਹਨਾਂ ਨੂੰ ਪਕਾਵਾਂਗੇ ਸਬਜ਼ੀਆਂ ਦੇ ਨਾਲ, ਤਾਂ ਕਿ ਜਿਹੜੇ ਫਲੇਵਰ ਨੇ ਸਾਰੇ ਚੌਲਾਂ ਦੇ ਵਿੱਚ ਅਬਜ਼ਰਵ ਹੋ ਜਾਣ। ਤੇ ਇਹ ਜਿਹੜੀ ਰੈਸਪੀ ਸੀਗੀ ਇੰਨੀ ਟੇਸਟੀ ਬਣੀ ਸੀਗੀ, ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਤੇ ਇਸ ਤਰ੍ਹਾਂ ਬੱਚੇ ਨੇ ਜਿਹੜੇ ਉਹ ਵੀ ਬਹੁਤ ਖੁਸ਼ ਹੋਣਗੇ। ਤੇ ਨਾਲ ਹੀ ਇਹ ਰੈਸਪੀ ਆ ਜਿਹੜੀ ਤੁਸੀਂ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਦੇ ਸਕਦੇ ਹੋ। ਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਏ ਤਾਂ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ, ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਤੁਹਾਡਾ ਬਹੁਤ ਹੀ ਧੰਨਵਾਦ ਹੈ ਜੀ। ਇਸੇ ਤਰ੍ਹਾਂ ਮੇਰੀਆਂ ਵੀਡੀਓਜ਼ ਨੂੰ ਲਾਈਕ ਕਰਦੇ ਰਹੋ ਤੇ ਨਾਲ ਹੀ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ। ਤੇ ਮੇਰੀ ਰੈਸਪੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Fire went out, lights went down. When you feel lost in your shadow, don't feel alone, don't scream so loud. We are living in this cruel world. Broken but strong, gotta move on. You're not a beggar.